ਕਹਿੰਦੇ ਜਿਤਾਤਾ ਬੰਦਾ ਤੁਸੀਂ।
ਹਾਂ ਬਾਈ, ਜਿੱਤ ਗਿਆ।
ਅੱਛਾ, ਤੁਸੀਂ ਜਿਤਾਇਆ?
ਹਾਂ, ਆਪਾਂ ਤਾਂ ਕੌਣ ਜਿਤਾਉਣ ਵਾਲੇ, ਮੇਰੀ ਤਾਂ ਇੱਕ ਵੋਟ ਨਾਲ ਕੀ ਹੋਣਾ ਸੀਗਾ ਕਿ ਨਹੀਂ।
ਹਾਂ ਹਾਂ।
ਸਾਰੇ ਪੁੱਛਦੇ ਵੀ ਕੀ ਬਣੂ, ਇੱਥੋਂ ਤੱਕ ਵੀ ਰਾਜਸਥਾਨ ਦੇ ਲੋਕ ਵੀ ਪੁੱਛੀ ਜਾਂਦੇ ਸੀ।
ਹੂੰ
ਮੈਂ ਉਹ ਕਹਿੰਦੇ ਸੀਗੇ ਵੀ ਤੂੰ ਐਤਕੀ ਬੋਲਦਾ ਕਾਹਤੋਂ ਨਹੀਂ ਜਾਂ ਭਵਿੱਖਬਾਣੀ ਕਾਹਤੋਂ ਨਹੀਂ ਕਰੀ।
ਹੂੰ।
ਮੈਂ ਆਂਦਾ ਸੀਗਾ ਕੋਣੀ ਟਾਈਮ ਆਉਣ ਦੇ ਮੈਂ ਦੱਸੂਗਾ।
ਲੀਡਰ ਹੈ ਹਨਾ, ਇਹ ਵੀ ਬਾਬਿਆਂ 'ਚ ਯਕੀਨ ਰੱਖਦੇ ਆ, ਵੀ ਪੁੱਛਦੇ ਤਾਂ ਹੋਣੇ ਆ ਤੁਹਾਨੂੰ ਅੰਦਰ ਖਾਤੇ ਵੀ ਤੈਨੂੰ ਕੀ ਲੱਗਦਾ ਐਤਕੀ?
ਬਹੁਤ ਜ਼ਿਆਦਾ ਪੁੱਛਿਆ ਬਾਈ, ਸਾਰਿਆਂ ਨੇ ਪੁੱਛਿਆ।
ਬਹੁਤ ਜ਼ਿਆਦਾ ਪੁੱਛਿਆ। ਤੇ ਫਿਰ ਕੋਈ ਬੰਨਣ ਬਨੇਜਾ ਵੀ ਕਰ ਕੁਰ ਕੇ ਦੇ?
ਨਹੀਂ ਬੰਨਣ ਮਨੇਜਾ ਬਾਈ ਕਾਹਦਾ, ਜਿਹਦੇ ਕਰਮਾਂ 'ਚ ਲਿਖੀ ਸੀ ਜਿੱਤ, ਮੈਂ ਤਾਂ ਉਹਨੂੰ ਅੱਜ ਤੋਂ ਪਹਿਲਾਂ ਹੀ ਦੱਸਤੀ ਸੀ ਅਗਸਤ ਮਹੀਨੇ 'ਚ ਹੀ। ਕੱਸ ਵੀ ਬਹੁਤ ਪਾਉਂਦੇ ਰਹੇ ਆ ਸਾਡੇ ਹੱਕ 'ਚ ਭਵਿੱਖਬਾਣੀ ਕਰਦੇ, ਐਵੇਂ ਹੱਥ ਨੇ ਕਈ ਵਿੱਚੋਂ ਜਿਹੜੇ ਮੂਹਰਲੇ ਵਰਕਰ ਹੁੰਦੇ ਸ਼ਕਤੀ ਵਾਟਰ ਪੀ ਕੇ ਕਰਦੇ ਬਈ ਫਲਾਨੇ ਦੀ ਭਵਿੱਖਬਾਣੀ ਆਪਾਂ 10,000 ਤੇ ਜਿੱਤਦੇ ਆ।
ਹਾਂ ਹਾਂ ਹਾਂ।
ਬਾਈ ਮੈਂ ਨਾ ਤਾਂ ਕਿਸੇ ਦੇ ਆਖੇ ਤੇ ਬੋਲਦਾ, ਭਾਵੇਂ ਮੈਨੂੰ ਲੱਖ ਬੰਦਾ ਆਖੀ ਜਾਵੇ ਵੀ ਸਾਡੇ ਬਾਰੇ ਬੋਲਦੇ, ਮੈਂ ਉਹੀ ਗੱਲ ਬੋਲਦਾ ਵੀ ਜਿਹੜੀ ਮੇਰੇ ਪ੍ਰਮਾਤਮਾ ਨੇ ਮੈਨੂੰ ਬੁਲਾਉਣੀ ਆ।
ਹੂੰ।
ਅਬਲੀ ਤਾਂ ਹੁਣ ਟਿੱਕ ਮਾਰ ਚੱਲੂਗੀ, ਫਲਾਨੇ ਨੇ ਵੋਟ ਆਪਾਂ ਨੂੰ ਪਾਈ ਆ, ਫਲਾਨੇ ਨੇ ਆਪਾਂ ਨੂੰ, ਹਨਾ ਬਈ ਕੋਈ ਫਾਇਦਾ ਨਹੀਂ, ਜਾੜਾਂ ਦਾ ਭੇੜ ਆ, ਜਿਹਦੀ ਕਿਸਮਤ ਸੀ।
ਹਾਂ ਹਾਂ। ਨਹੀਂ, ਉਹ ਕੰਮ ਤਾਂ ਚੱਲੇ, ਉਹ ਤਾਂ ਚੱਲੀ ਜਾਂਦਾ।
ਹਾਂ ਹਾਂ, ਫਿਰ ਕੋਈ ਫਾਇਦਾ
ਲੋਕ ਆਪਦੇ ਲਾ ਲਾ ਕੇ ਡਿੱਕਾਂ ਤੇ ਗਾਣੇ ਕਰੀ ਜਾਂਦੇ ਆ, ਮਾਂਜ ਕੇ ਰੱਖਤਾ ਵੈਲੀ ਚੋਟੀ।
ਸਭ ਨਹੀਂ। ਮੈਂ ਉਹਨੂੰ ਇਹੀ ਗੱਲ ਆਖੀ ਸੀ, ਮੈਂ ਕਿਹਾ ਬਾਈ ਐਤਕੀ ਤਾਂ, ਮੈਂ ਕਿਹਾ ਭਾਵੇਂ ਮੈਂ ਕਿਹਾ ਨਰਿੰਦਰ ਮੋਦੀ ਖੜਾ ਹੋ ਜੇ ਸੀਟ ਤੇ, ਐਤਕੀ ਨਹੀਂ ਤੂੰ ਖੜਦਾ।
ਅੱਛਾ, ਜਦੋਂ ਕਿਸੇ ਬੰਦੇ ਦਾ ਦੌਰ ਹੀ ਚੱਲੀ ਜਾਂਦਾ ਹੋਵੇ ਜਾਂ ਗੜ੍ਹ ਕਿਹਾ ਜਾਂਦਾ ਸੀ ਤੇ ਉੱਥੋਂ ਬੰਦਾ ਹਾਰ ਜੇ ਤਾਂ ਸਵਾਲ ਬਹੁਤ ਵੱਡੇ ਹੁੰਦੇ ਆ।
ਚੱਲਦਾ ਚੱਲਦਾ ਤਾਂ ਸਿੱਕਾ ਵੀ ਖੋਟਾ ਹੋ ਜਾਂਦਾ ਅਕਸਰ।
ਹੂੰ।
3 ਵਾਰੀ MLA ਬਣ ਗਿਆ, ਫਿਰ ਵਿਰੋਧ ਤਾਂ ਹੋਣਾ ਹੀ ਹੁੰਦਾ। Dimpy ਨੂੰ ਬਾਈ ਮੇਰੇ ਕੰਨੋਂ ਲੱਖ ਨਹੀਂ ਕਰੋੜ ਕਰੋੜ ਵਧਾਈਆਂ।
ਨਹੀਂ, ਇਹ ਅੰਦਾਜ਼ੇ ਤੁਸੀਂ ਸੋਸ਼ਲ ਮੀਡੀਆ ਜ਼ਿਆਦਾ ਵੇਖਦੇ ਹੋ?
ਨਹੀਂ ਨਹੀਂ ਜੀ, ਸੋਸ਼ਲ ਮੀਡੀਆ ਤੇ ਅੰਦਾਜ਼ੇ ਕਿਵੇਂ ਲੱਗ ਜਾਣਗੇ ਐ ਥੋੜਾ।
ਅੱਛਾ, ਨਹੀਂ ਫਿਰ ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗਿਆ ਵੋਟਾਂ ਤੋਂ ਬਾਅਦ?
ਇਹ ਆਪਦੀ ਵੀ ਜੀ ਐਕਸਪੀਰੀਅੰਸ ਹੁੰਦਾ ਬੰਦੇ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨ ਸਿੱਧੂ, ਤੁਸੀਂ ਦੇਖ ਰਹੇ ਹੋ Liv On. ਅੱਜ ਅਸੀਂ ਪਿੰਡ ਭਲਾਈਆਣਾ ਦੇ ਵਿੱਚ ਪਹੁੰਚੇ ਹਾਂ, ਬਾਈ ਗੋਪੀ ਦੇ ਨਾਲ ਗੱਲਬਾਤ ਕਰਾਂਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਗਿੱਦੜਬਾਹਾ ਇਲੈਕਸ਼ਨ ਹੋਏ ਸੀਗੇ ਉਹਦਾ ਰਿਜ਼ਲਟ ਹੈ ਜਿਹੜਾ ਉਹ ਆ ਚੁੱਕਿਆ ਹੈ ਤੇ ਬਾਈ ਨੇ ਇੱਕ ਭਵਿੱਖਬਾਣੀ ਕੀਤੀ ਸੀ। ਇਹ ਭਵਿੱਖਬਾਣੀ ਜਿਹੜੀ ਸੀਗੀ ਉਹ Dimpy ਢਿੱਲੋਂ ਦੀ ਜਿੱਤ ਦੀ ਸੀ ਔਰ ਇਹ ਜਿਹੜਾ ਹੈ ਰਿਜ਼ਲਟ ਆਉਣ ਤੋਂ ਪਹਿਲਾਂ ਹੀ ਡਿਕਲੇਅਰ ਹੈ ਜਿਹੜਾ ਉਹ ਕਰ ਦਿੱਤਾ ਸੀ। ਉਦੋਂ ਤੋਂ ਹੀ ਕਾਫੀ ਸੁਰਖੀਆਂ ਦੇ ਵਿੱਚ ਬਾਈ ਬਣੇ ਹੋਏ ਆ। ਅਸੀਂ ਦਾਣਾ ਮੰਡੀ ਦੇ ਵਿੱਚ ਆ, ਇੱਥੇ ਬਾਈ ਕੰਮ ਕਰਾ ਰਿਹਾ, ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ?
ਵਧੀਆ ਬਾਈ, ਚੜ੍ਹਦੀ ਕਲਾ ਬਾਈ। ਤੁਸੀਂ ਦੱਸੋ
ਬਹੁਤ ਵਧੀਆ, ਕਿਰਪਾ ਮਾਲਕ ਦੀ।
ਕੀ ਬਣਦਾ?
ਕੁਛ ਨਹੀਂ ਜੀ, ਤੁਹਾਡੀ ਇੰਟਰਵਿਊ ਕਰਨ ਆਏ ਆ, ਕਹਿੰਦੇ ਜਿਤਾਤਾ ਬੰਦਾ ਤੁਸੀਂ।
ਹਾਂ ਬਾਈ, ਜਿੱਤ ਗਿਆ।
ਅੱਛਾ, ਤੁਸੀਂ ਜਿਤਾਇਆ?
ਹਾਂ, ਪਰਮਾਤਮਾ ਬਾਈ, ਆਪਾਂ ਕੌਣ ਆ ਜਾਂ ਲੋਕ ਆ ਕਿ ਦੜਵੇ ਦੇ ਕਿ ਨਹੀਂ, ਆਪਾਂ ਤਾਂ ਕੌਣ ਜਿਤਾਉਣ ਵਾਲੇ।
ਹਾਂ ਹਾਂ
ਮੇਰੀ ਤਾਂ ਇੱਕ ਵੋਟ ਨਾਲ ਕੀ ਹੋਣਾ ਸੀਗਾ ਕਿ ਨਹੀਂ।
ਹਾਂ ਹਾਂ,
ਇਹ ਤਾਂ ਸਭ ਤੋਂ ਵੱਡੇ ਤਾਂ ਲੋਕ ਆ ਜਿਨ੍ਹਾਂ ਨੇ ਜਿਤਾਇਆ ਕਿ ਨਹੀਂ।
ਹਾਂ।
ਹਾਂ।
ਇਸ ਵਾਰ ਬਈ ਬਹੁਤ ਵੱਖਰਾ ਜਿਹਾ ਕਰਕੇ ਦਿਖਾਇਆ। ਅੱਗੇ ਤੁਸੀਂ ਵੋਟਾਂ ਪੈਣ ਤੋਂ ਪਹਿਲਾਂ ਹੀ ਜਿਹੜਾ ਇਹ ਉਹ ਬੋਲ ਦਿੰਦੇ ਹੁੰਦੇ ਸੀ ਤੇ ਲੋਕਾਂ 'ਚ ਵੀ ਨੈਰੇਟਿਵ ਸੈੱਟ ਹੋ ਜਾਂਦਾ ਸੀ ਵੀ ਗੋਪੀ ਕਹਿ ਰਿਹਾ ਤੇ ਹੋਊਗਾ, ਜਾਂ ਗੋਪੀ ਨੇ ਸਰਵੇ ਦੱਸਤਾ। ਇਸ ਵਾਰ ਤੁਸੀਂ ਵੋਟਾਂ ਪੈਣ ਤੋਂ ਬਾਅਦ ਦੱਸਿਆ ਤੇ ਰਿਜ਼ਲਟ ਤੋਂ ਪਹਿਲਾਂ ਦੱਸਿਆ।
ਉਹ ਬਾਈ ਉਹ ਨਾ ਮੈਂ ਆਈ ਤਾਂ ਕਰਕੇ ਐਤਕੀ ਪਹਿਲਾਂ ਨਹੀਂ ਬੋਲਿਆ।
ਹਾਂ
ਉਹਦੇ ਨਾਲ ਪਤਾ ਕੀ ਹੁੰਦਾ, ਮੁੜ ਕੇ ਅਗਲਾ ਆਖ ਦਿੰਦਾ ਵੀ ਤੂੰ ਮੇਰੀ ਵੋਟ ਜ਼ਿਆਦਾ ਤੋੜਤੀ ਹਨਾ, ਜਾਂ ਤੇਰੇ ਕਹਿਣ ਨਾਲ ਸਾਡੀਆਂ ਵੋਟਾਂ ਤੇ ਅਸਰ ਪੈ ਗਿਆ।
ਹਾਂ
ਕਿਵੇਂ ਲਾ ਲਾ, ਇੱਕ ਅਗਲੇ ਦੇ ਮਨ 'ਚ ਆਏ ਜਾਂਦਾ ਵੀ ਇਹਨੇ ਗਲਤ ਬੋਲਤਾ, ਕਿਉਂਕਿ ਆਪਣਾ ਹਰੇਕ ਨਾਲ ਪਿਆਰ ਆ।
ਹਾਂ, ਅੱਛਾ, ਹੂੰ
ਵੀ ਜਿਹੜੇ ਹੁਣ ਜੇ ਮੈਂ ਪਹਿਲਾਂ ਬੋਲ ਦਿੰਦਾ, Dimpy ਨੇ ਜਿੱਤ ਕੇ ਜਿੱਤ ਗਿਆ, ਦੂਜੇ ਜਿਹੜੇ ਹਰੇ ਉਮੀਦਵਾਰ ਆ ਉਹਨਾਂ ਨੇ ਕਹਿਣਾ ਸੀਗਾ ਵੀ ਸਾਡੀ ਵੋਟ ਬੈਂਕ ਤੇ ਤੂੰ ਅਸਰ ਪਾਤਾ ਹਨਾ।
ਹੂੰ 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 ਹੂੰ
ਹੁਣ ਮੈਂ ਬੋਲਿਆ ਹੀ ਉਦੋਂ ਵੀ ਜਦੋਂ ਸਾਰਿਆਂ ਦੀ ਕਿਸਮਤ ਕੈਦ ਹੋ ਗਈ ਮਸ਼ੀਨਾਂ 'ਚ, ਵੀ ਉਦੋਂ ਤਾਂ ਆਪਾਂ ਨੂੰ ਕੋਈ ਐਂ ਤਾਂ ਨਹੀਂ ਨਾ ਆਖ ਸਕਦਾ ਵੀ ਤੂੰ ਸਾਡੀ ਵੋਟ ਬੈਂਕ ਤੇ ਅਸਰ ਪਾਤਾ ਜਾ ਕੇ ਨਹੀਂ।
ਹਾਂ, ਹੂੰ
ਪਰ ਆਪਾਂ ਬੋਲਣੋਂ ਫੇਰ ਵੀ ਨਹੀਂ ਰਹੇ, ਕਿਉਂਕਿ ਮੈਨੂੰ ਨਾ 20 ਤੋਂ 25 ਦਿਨਾਂ ਦੇ ਸਾਰੇ ਭਰਾ ਜਿੰਨੇ ਵੀ ਆਪਾਂ ਨੂੰ ਪਿਆਰ ਕਰਦੇ ਆ, ਆਪਣੇ ਹਲਕੇ ਦੇ ਗਿੱਦੜਵੇ ਦੇ ਵੀ, ਜਾਂ ਜਿਹੜੇ ਬਾਹਰਲੇ ਹਲਕਿਆਂ ਦੇ ਆ ਜਿਵੇਂ ਬਠਿੰਡਾ ਜਾਂ ਜਿਵੇਂ ਮੁਕਤਸਰ ਜਾਂ ਲੁਧਿਆਣਾ, ਉਹ ਸਾਰੇ ਪੁੱਛਦੇ ਵੀ ਕੀ ਬਣੂ।
ਹੂੰ ਹੂੰ
ਇੱਥੋਂ ਤੱਕ ਵੀ ਰਾਜਸਥਾਨ ਦੇ ਲੋਕ ਵੀ ਪੁੱਛੀ ਜਾਂਦੇ ਸੀ।
ਹੂੰ
ਮੈਂ ਉਹ ਕਹਿੰਦੇ ਸੀਗੇ ਵੀ ਤੂੰ ਐਤਕੀ ਬੋਲਦਾ ਕਾਹਤੋਂ ਨਹੀਂ ਜਾਂ ਭਵਿੱਖਬਾਣੀ ਕਾਹਤੋਂ ਨਹੀਂ ਕਰੀ।
ਹੂੰ
ਮੈਂ ਆਂਦਾ ਸੀਗਾ ਕੋਣੀ ਟਾਈਮ ਆਉਣ ਦੇ ਮੈਂ ਦੱਸੂਗਾ।
ਹੂੰ
ਫਿਰ ਅਸੀਂ 20 ਨੂੰ ਵੋਟਾਂ ਪਾਈਆਂ, 21 ਨੂੰ ਅਸੀਂ ਬਿਜੀ ਸੀ, 21 ਨੂੰ ਅਸੀਂ ਕਣਕ ਬੀਜਦੇ ਸੀਗੇ, ਉਹਦੇ ਸਾਥੋਂ ਰੀਲ ਨਾ ਪਾਈ ਗਈ।
ਹੂੰ, ਅੱਛਾ,
ਫਿਰ 22 ਤਰੀਕ ਨੂੰ ਅਸੀਂ ਤੜਕੇ ਹੀ ਬੋਲ ਪਏ, ਸਦੇ ਹੀ ਉੱਠ ਕੇ। ਮੈਂ ਪਹਿਲਾਂ ਤਾਂ ਮੇਰੇ ਕੋਲੇ ਬਾਈ ਆਇਆ ਰਣਜੀਤ ਗਿੱਲ, ਪਹਿਲਾਂ ਤਾਂ ਮੈਂ ਉਹਦੇ ਚੈਨਲ ਤੇ ਪਾਈ, ਫਿਰ ਮੈਂ ਨਾਲ ਦੀ ਨਾਲ ਹੀ ਆਪਦੇ ਚੈਨਲ ਤੇ ਪਾਤੀ।
ਹੂੰ, ਅੱਛਾ,
ਮੈਂ ਕਿਹਾ ਵੀ ਆਪਾਂ ਲੋਕਾਂ 'ਚ ਹਨਾ ਕਿਰਾਂ ਜਾਗਰੂਕਤਾ ਕਰ ਦਈਏ। ਤੇ ਉਹਦੇ ਨਾਲ ਤੁਸੀਂ ਥੱਲੇ ਕਮੈਂਟ ਪੜ੍ਹਿਓ, ਜਿੰਨੇ ਕਮੈਂਟ ਕਰੇ ਆ ਉਹ ਜਿੰਨੇ ਵੀ ਸਾਰੇ ਕਾਂਗਰਸ ਵਾਲੇ ਭਰਾਵਾਂ ਨੇ ਕਰੇ ਸੀਗੇ ਵੀ ਅਮਰਤਾ ਜਿੱਤੂਗੀ, ਅਮਰਤਾ ਜਿੱਤੂਗੀ।
ਹਾਂ, ਹੂੰ
ਇੱਕ ਬੰਦੇ ਨੇ ਨਾ ਉਹਦੇ ਤੇ ਕਮੈਂਟ ਕਰਿਆ ਸੀਗਾ ਅਖੇ ਮੇਰੇ ਨਾਲ ਲਾ ਲੱਖ ਲੱਖ ਰੁਪਈਏ ਦੀ ਸ਼ਰਤ, ਲੱਖ ਲੈ ਕੇ ਆ ਜਾ ਜਿੱਥੇ ਮਰਜੀ।
ਹਾਂ, ਹਾਂ,
ਵੀ ਮੈਂ ਉਹਨੂੰ ਆਏ ਆਣਾ ਵੀ ਚੱਲ ਮੈਂ ਤਾਂ ਆਪਾਂ ਤਾਂ ਕਦੇ ਕਿਸੇ ਦੀ ਗੱਲ ਦਾ ਗੁੱਸਾ ਨਹੀਂ ਕਰਿਆ, ਵੀ ਜੇ ਮੈਂ ਲੱਖ ਰੁਪਈਆ ਲੈ ਕੇ ਕਿਤੇ ਜਾ ਵੜਦਾ ਜਿੱਥੇ ਉਹ ਆਦਾ, ਸ਼ਰਤ ਲੱਗ ਜਾਂਦੀ, ਉਹਦਾ ਲੱਖ ਤਾਂ ਗਿਆ ਸੀ ਨਾ ਖੂਹ 'ਚ।
ਹਾਂ, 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 ਹਾਂ,
ਜੇ ਤੇਰੇ ਕੋਲੇ ਪੈਸੇ ਇੰਨੇ ਹੀ ਵਾਧੂ ਆ ਤੇ ਆ ਸਾਡੇ ਝੁੱਗੀਆਂ ਵਾਲੇ ਵੇ ਬਾਈ ਕਿੰਨੇ ਬੈਠੇ, ਉਹ ਬੈਠੇ ਆ ਨਾ, ਤੇ ਇਹਨਾਂ ਨੂੰ ਵੰਡ ਦੇਗਾ ਤੂੰ ਕੋਟੀਆਂ ਸਵਾਟਰਾਂ, ਕੰਬਲ ਵੰਡ ਦੇਗਾ, ਨਾਲੇ ਇਹਨਾਂ ਦਾ ਪੁੰਨ ਲੱਗੂਗਾ।
ਹਾਂ, ਹਾਂ, ਸਹੀ ਹੈ, ਹੂੰ ਹੂੰ
ਜੇ ਉਦੋਂ ਵੀ ਜ਼ਿਆਦੇ ਆ ਤਾਂ ਇਹਨਾਂ ਦੇ ਉਹ ਪਸ਼ੂ ਆ ਵਿਚਾਰੇ ਰਾਤ ਨੂੰ ਬਾਹਰ ਤੇਲ 'ਚ ਖੜਿਆ ਕਰਨਗੇ ਪੋਹ ਮਾਘਾਂ 'ਚ, ਤੇ ਇੱਥੇ ਸ਼ੈੱਡ ਪਾ ਦੇਗਾ, ਸਾਰੇ ਮੰਨ ਲਿਆ ਕਰਨਗੇ।
ਹਾਂ, ਠੀਕ ਹੈ। ਇੱਥੋਂ ਤੱਕ
ਐਵੇਂ ਕਿਸੇ ਦੇ ਮਗਰ ਸ਼ਰਤਾਂ ਲਾਉਣੀਆਂ।
ਹਾਂ, ਅੱਛਾ।
ਉਹਨੂੰ ਦਿਓ ਕੁਛ, ਸ਼ਰਤ ਦੇਊਗੀ ਲੱਖ ਰੁਪਈਆ ਉਹ ਹਰ ਜਾਂਦਾ ਤੇ ਰਾਜਾ ਵੜਿੰਗ ਆ ਕੇ ਲੱਖ ਰੁਪਈਆ ਉਹਦਾ ਭਰ ਜਾਂਦਾ।
ਹਾਂ, ਹਾਂ,
ਮੈਂ ਇਹ ਕਹਿਣਾ ਵੀ ਹੁਣ ਵੀ ਮੈਂ ਤੁਹਾਡੇ ਕੈਮਰੇ ਦੇ ਥਰੂ ਕਹਿਣਾ ਵੀ ਵੋਟਾਂ ਪੈ ਗਈਆਂ, ਰੋਡ ਸ਼ੋਅ ਵੀ ਹੋ ਗਏ ਨਾ, ਉਦੋਂ ਬਾਅਦ ਜਿੱਤੇ ਦਾ ਧੰਨਵਾਦ ਵੀ Dimpy ਬਾਈ ਨੇ ਕਰਤਾ ਉੱਥੇ ਮੰਡੀ 'ਚ, ਚੱਲ ਪਿੰਡਾਂ 'ਚ ਕਰ ਜੂਗਾ ਆ ਕੇ ਧੰਨਵਾਦ।
ਹੂੰ, ਹਾਂ, ਹਾਂ, ਹਾਂ ਹਾਂ ਹਾਂ
ਬਈ ਹੁਣ ਤੁਸੀਂ ਪਿੰਡਾਂ 'ਚ ਉਵੇਂ ਭਾਈਚਾਰਕ ਸਾਂਝ ਬਣਾ ਲਓ, ਕਿਤੇ ਇਹ ਨਾ ਹੋਵੇ ਹੁਣ ਮਹੀਨਾ ਐਵੇਂ ਛਿੱਤਰੋ ਛਿੱਤਰੀ ਹੋਈ ਜਾਓ ਫੱਟਿਆਂ ਤੇ ਬੈਠੇ ਹਨਾ।
ਹਾਂ ਹਾਂ
ਅਬਲੀ ਤਾਂ ਹੁਣ ਟਿੱਕ ਮਾਰ ਚੱਲੂਗੀ, ਫਲਾਨੇ ਨੇ ਵੋਟ ਆਪਾਂ ਨੂੰ ਪਾਈ ਆ, ਫਲਾਨੇ ਨੇ ਆਪਾਂ ਨੂੰ, ਹਨਾ।
ਹਾਂ, ਹਾਂ।
ਬਈ ਕੋਈ ਫਾਇਦਾ ਨਹੀਂ, ਜਾੜਾਂ ਦਾ ਭੇੜ ਆ, ਜਿਹਦੀ ਕਿਸਮਤ 'ਚ ਸੀ।
ਨਹੀਂ, ਉਹ ਕੰਮ ਤਾਂ ਚੱਲੇ, ਉਹ ਤਾਂ ਚੱਲੀ ਜਾਂਦਾ।
ਹੈਂ ਹਾਂ ਫਿਰ ਕੋਈ ਫਾਇਦਾ
ਲੋਕ ਆਪਦੇ ਲਾ ਲਾ ਕੇ ਡਿੱਕਾਂ ਤੇ ਗਾਣੇ ਕਰੀ ਜਾਂਦੇ ਆ, ਮਾਂਜ ਕੇ ਰੱਖਤਾ ਵੈਲੀ ਚੋਟੀ।
ਸਭ ਨਹੀਂ। ਉਹ ਤਾਂ ਵੇਖੋ ਹੁਣ ਉਹਨਾਂ ਨੇ ਵੀ ਦੋ ਵਾਰੀ ਲਾਏ ਆ, ਪਹਿਲਾਂ ਦੋ ਵਾਰੀ ਕਿਉਂ ਤਿੰਨ ਵਾਰੀ, ਪਹਿਲਾਂ 12 ਚ, ਫਿਰ 17 ਚ, ਫਿਰ 22 ਚ।
ਅੱਛਾ।
ਚਲ ਉਹ ਤਾਂ ਲਾ ਲੈਣ, ਉਹ ਤਾਂ ਕੋਈ ਗੱਲ ਨਹੀਂ ਹਨਾ, ਖੁਸ਼ੀ ਹੁੰਦੀ ਆ।
ਹਾਂ, ਹੂੰ,
ਪਰ ਜਿਹੜੀ ਮੇਨ ਗੱਲ ਇਹ ਆ ਨਾ ਵੀ ਹੁਣ ਉਹ ਨਾ ਨਾ ਹੋਵੇ ਵੀ ਪਿੰਡਾਂ 'ਚ ਕੇਸੋ ਕੇਸੀ ਹੋਣ ਲੱਗ ਪੈਣ, ਲੜਾਈਆਂ ਪਾ ਲੈਣ, ਠਾਣੋ ਠਾਣੀ ਹੋਈ ਜਾਣ।
ਹਾਂ,
ਬਈ ਕਿਸ ਜਿਹੜਾ ਬੰਦਾ ਕੋਈ ਵੀ ਕਾਂਗਰਸੀ ਵਰਕਰ ਆ ਜਾਂ ਭਾਜਪਾ ਦਾ ਜਾਂ ਕੋਈ ਜਿਵੇਂ ਪੰਥਕ ਧਿਰ ਦਾ, ਕਿਸੇ ਦਾ ਵੀ ਰੱਖ ਲਓ, ਜਾਂ ਕੋਈ ਆਜ਼ਾਦ ਸੋਚ ਦਾ ਬੰਦਾ, ਉਹਨਾਂ ਦੇ ਬਾਰੇ 'ਚ ਇਹ ਨਾ ਨਾ ਹੋਵੇ ਤੁਸੀਂ ਜਾ ਕੇ ਐਵੇਂ ਰੰਗ ਡਾਓ, ਰੇਛਾਂ ਮਾਰੋ, ਉਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ।
ਹੂੰ, ਹਾਂ, ਬਿਲਕੁਲ,
ਕਿਉਂਕਿ ਜਿੱਤ ਹਰ ਕਰਮਾਂ ਦਾ ਹਿੱਸਾ।
ਹਾਂ,
ਜੇ ਅੱਜ Dimpy ਜਿੱਤਿਆ ਤਾਂ ਸਵੇਰੇ ਹੋ ਸਕਦਾ ਵੀ ਰਾਜਾ ਫੇਰ ਦੂਰੀ ਯਾਰ ਜਿੱਤ ਜੇ ਜਾਂ ਮਨਪ੍ਰੀਤ ਬਾਦਲ ਜਿੱਤ ਜੇ।
ਹਾਂ,
ਜਦੋਂ ਮੱਲ ਘੁਲਦੇ ਆ, ਇੱਕ ਦੀ ਤਾਂ ਫਿਰ ਜਿੱਤ ਹੋਣੀ ਹੈ ਤੇ ਦੂਜਿਆਂ ਦੀ ਢੂਈ ਲੱਗਣੀ ਹੈ।
ਹੂੰ ਹੂੰ ਹੂੰ
ਪਰ ਪਿੰਡਾਂ 'ਚ ਭਾਈਚਾਰਕ ਸਾਂਝ ਉਵੇਂ ਬਣਾ ਕੇ ਰੱਖੋ, ਦੁੱਖ ਸੁੱਖ ਵੇਲੇ ਤੁਹਾਡੇ ਇਹੀ ਆਂਢੀ ਗੁਆਂਢੀ ਨੇ ਜਾਂ ਰਿਸ਼ਤੇਦਾਰਾਂ ਨੇ ਕੰਮ ਆਉਣਾ। ਲੀਡਰ ਦਾ ਉਦੋਂ ਇਹ ਨਹੀਂ ਪਤਾ ਹੁੰਦਾ ਵੀ ਕਿਹੜਾ ਲੀਡਰ Chandigarh ਬੈਠਾ, ਕਿਹੜਾ Delhi ਬੈਠਾ।
ਹੂੰ। ਕਹਿੰਦੇ ਤੁਹਾਡੇ
ਬਾਕੀ ਮੈਥੋਂ ਨਾ ਬਾਈ Dimpy ਵੀ ਸੁਣੂਗਾ ਇਹ ਵੀਡੀਓ ਤੇ, ਮੈਥੋਂ ਬਾਈ ਬਣ ਕੇ ਅਸੀਂ ਕੰਮ 'ਚ ਬਿਜੀ ਆ, ਝੋਨਾ ਭਰੀ ਜਾਂਦੇ ਆ। ਕੱਲ ਮੈਂ
ਹੂੰ
ਤਾਂ ਨਹੀਂ ਗਿਆ ਉੱਥੇ ਰੋਡ ਸ਼ੋਅ 'ਚ। ਕਈ ਮੈਨੂੰ ਪੁੱਛਦੇ ਆ, ਭਰਾ ਮੇਰੇ ਫੋਨ ਕਰਦੇ ਆ, ਉੱਥੇ ਬਈ ਮੈਂ ਜਾਣਾ ਸੀਗਾ। ਮੈਂ ਇੱਕ ਤਾਂ ਪਿੰਡ ਸੀ ਸਾਡੇ ਰੋਡ ਸ਼ੋਅ, ਇੱਕ ਨਾ ਜਦੋਂ ਮੇਰੇ ਤੇ ਬਾਹਲਾ ਰੰਗ ਪੈ ਜੇ ਮੈਨੂੰ ਛਿੱਕਾਂ ਜਿਹੀਆਂ ਲੱਗ ਜਾਂਦੀਆਂ, ਰਾਤ ਲੱਗ ਗਈਆਂ ਸੀ।
ਹੂੰ
ਵੈਸੇ ਮੈਂ ਪਿੰਡ ਪੈਣ ਨਹੀਂ ਦਿੱਤਾ ਰੰਗ ਇੰਨਾ, ਮੈਂ ਆਖਿਆ ਸੀ ਮੁੰਡਿਆਂ ਨੂੰ, ਇੱਕ ਨਹੀਂ ਲਾਇਆ ਸੀ ਮਾੜਾ ਜਿਹਾ ਇੱਥੇ।
ਹੂੰ ਹੂੰ
ਉਹ ਮੈਂ ਰੰਗ ਤੋਂ ਡਰਦਾ ਹੀ ਨਹੀਂ ਗਿਆ, ਮੈਂ ਕਿਹਾ ਵੀ ਕਿਤੇ ਮੈਨੂੰ ਫੇਰ ਨਾ ਛਿੱਕਾਂ ਲੱਗ ਜਾਣ।
ਹੂੰ
ਨਹੀਂ ਮੈਂ ਰੋਡ ਸ਼ੋਅ 'ਚ ਜਾਣਾ ਸੀਗਾ। Dimpy ਨੂੰ ਬਾਈ ਮੇਰੇ ਕੰਨੀਓਂ ਲੱਖ ਨਹੀਂ ਕਰੋੜ ਕਰੋੜ ਵਧਾਈਆਂ।
ਹੂੰ
ਬਾਈ ਕੋਲੇ 2-4 ਦਿਨਾਂ 'ਚ ਮੈਂ ਮਿਲ ਕੇ ਆਊਂ ਜਦੋਂ ਜਮਾਂ ਵਿਹਲਾ ਹੋ ਗਿਆ, ਕਿਉਂਕਿ ਹਜੇ ਤਾਂ ਬਿਜੀ ਆ ਉੱਥੇ ਮਿਲਣ ਵਾਲਿਆਂ ਦਾ ਹਨਾ, ਲਾਈਨ ਲੱਗੀ ਪਈ ਆ।
ਹੂੰ
ਬਾਕੀ ਹਜੇ ਤਾਂ ਮੰਡੀ ਦਾ ਰੋਡ ਸ਼ੋਅ ਹੀ ਕਰੀ ਜਾਂਦਾ, ਵਿਹਲੇ ਟਾਈਮ ਬਹਿ ਕੇ ਕਰਾਂਗੇ ਘੰਟਾ ਗੱਲਾਂ।
ਹੂੰ। ਕਹਿੰਦੇ Dimpy Dhillon ਦੀ ਇਸ ਜਿੱਤ ਨੇ ਮਾੜਾ ਮੋਟਾ ਨੱਕ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਰੱਖਿਆ, Dimpy ਦਾ ਰੱਖਿਆ, ਇਹਦੇ ਨਾਲ ਨਾਲ ਤੁਹਾਡੀ ਮਾਰਕੀਟਿੰਗ ਦਾ ਵੀ ਫਾਇਦਾ ਹੋ ਗਿਆ ਇਸ ਬਿਆਨ ਦਾ।
ਨਹੀਂ ਮੇਰੀ ਮਾਰਕੀਟਿੰਗ ਤਾਂ ਕੀ ਆ, ਮੈਂ ਤਾਂ ਬੋਲਣੋਂ, ਮੈਂ ਤਾਂ ਜੇ Dimpy ਦੀ ਥਾਂ ਤੇ ਭਾਵੇਂ ਹੋਰ ਵੀ ਕੋਈ ਉੱਠਿਆ ਹੁੰਦਾ ਆਮ ਆਦਮੀ 'ਚ, Dimpy ਭਾਵੇਂ ਯਾਦ ਉੱਠ ਖੜਦਾ ਬਈ ਐਤਕੀ, ਐਤਕੀ Dimpy ਨਹੀਂ ਹਰਦਾ ਸੀ।
ਹਾਂ, ਹੂੰ, ਅੱਛਾ।
ਭਾਵੇਂ ਯਾਦ ਉੱਠ ਖੜਦਾ, ਭਾਵੇਂ ਅਕਾਲੀ ਦਲ 'ਚ ਉੱਠ ਖੜਦਾ, Dimpy ਕਿਸੇ ਪਾਰਟੀ 'ਚ ਉੱਠ ਖੜਦਾ, ਐਤਕੀ Dimpy ਨੇ ਹਰਨਾ ਹੈ ਹੀ ਨਹੀਂ ਸੀ।
ਤੁਹਾਡੇ ਕੋਲ ਨਾ ਮੈਂ ਜਦੋਂ ਤੁਹਾਡਾ ਸੋਸ਼ਲ ਮੀਡੀਆ ਦੇਖ ਰਹੀ ਸੀ, ਜਦੋਂ ਪ੍ਰਚਾਰ ਚੱਲ ਰਿਹਾ ਸੀ, ਸਾਰੀਆਂ ਪਾਰਟੀਆਂ ਆਉਂਦੀਆਂ ਰਹੀਆਂ, ਸਾਰੇ ਲੀਡਰ ਤੁਹਾਨੂੰ ਮਿਲਦੇ ਰਹੇ ਆ, ਤੇ ਹਾਂ ਹਾਂ
ਹੂੰ ਹੂੰ ਕੱਸ ਵੀ ਬਹੁਤ ਪਾਉਂਦੇ ਰਹੇ ਆ ਸਾਡੇ ਹੱਕ 'ਚ ਭਵਿੱਖਬਾਣੀ ਕਰਦੇ। ਐਵੇਂ ਹੱਥ ਨੇ ਕਈ ਵਿੱਚੋਂ ਜਿਹੜੇ ਮੂਹਰਲੇ ਵਰਕਰ ਹੁੰਦੇ ਸ਼ਕਤੀ ਵਾਟਰ ਪੀ ਕੇ ਕਰਦੇ ਬਈ ਫਲਾਨੇ ਦੀ ਭਵਿੱਖਬਾਣੀ ਆਪਾਂ 10,000 ਤੇ ਜਿੱਤਦੇ ਆ।
ਹਾਂ
ਬਾਈ ਮੈਂ ਨਾ ਤਾਂ ਕਿਸੇ ਦੇ ਆਖੇ ਤੇ ਬੋਲਦਾ ਤੇ ਨਾ ਹੀ ਮੈਂ ਬੋਲਣਾ ਹੁੰਦਾ ਕਿਸੇ ਦੇ ਆਖੇ ਤੇ, ਭਾਵੇਂ ਮੈਨੂੰ ਲੱਖ ਬੰਦਾ ਆਖੀ ਜਾਵੇ ਵੀ ਸਾਡੇ ਬਾਰੇ ਬੋਲਦੇ।
ਹਾਂ ਹੂੰ
ਮੈਂ ਉਹੀ ਗੱਲ ਬੋਲਦਾ ਵੀ ਜਿਹੜੀ ਮੇਰੇ ਪ੍ਰਮਾਤਮਾ ਨੇ ਮੈਨੂੰ ਬੁਲਾਉਣੀ ਆ।
ਹਾਂ
ਐਂ ਤਾਂ ਜੇ ਮੈਂ ਕਿਸੇ ਦੇ ਆਖੇ ਤੇ ਉਵੇਂ ਲੰਡੂ ਭਵਿੱਖ ਬਣ ਗਿਆ, ਉਹ ਲੰਡੂ ਗੱਲਾਂ 'ਚ ਕੀ ਫਾਇਦਾ
ਹਾਂ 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 ਹਾਂ। ਜਿਹੜੇ ਮੰਨ ਲਓ ਵੀ ਲੀਡਰ ਹੈ ਹਨਾ, ਇਹ ਵੀ ਬਾਬਿਆਂ 'ਚ ਯਕੀਨ ਰੱਖਦੇ ਆ ਵੀ ਪੁੱਛਦੇ ਤਾਂ ਹੋਣੇ ਆ ਤੁਹਾਨੂੰ ਅੰਦਰ ਖਾਤੇ ਵੀ ਤੈਨੂੰ ਕੀ ਲੱਗਦਾ ਐਤਕੀ?
ਹਨਾ। ਬਹੁਤ ਜ਼ਿਆਦਾ ਪੁੱਛਿਆ ਬਾਈ, ਸਾਰਿਆਂ ਨੇ ਪੁੱਛਿਆ।
ਬਹੁਤ ਜ਼ਿਆਦਾ ਪੁੱਛਿਆ। ਤੇ ਫਿਰ ਕੋਈ ਬੰਨਣ ਬਨੇਜਾ ਵੀ ਕਰ ਕੁਰ ਕੇ ਦਿੰਦਾ?
ਨਹੀਂ ਬੰਨਣ ਮਨੇਜਾ ਬਾਈ ਕਾਹਦਾ, ਜਿਹਦੇ ਕਰਮਾਂ 'ਚ ਲਿਖੀ ਸੀ ਜਿੱਤ, ਮੈਂ ਤਾਂ ਉਹਨੂੰ ਅੱਜ ਤੋਂ ਪਹਿਲਾਂ ਹੀ ਦੱਸਤੀ ਸੀ ਅਗਸਤ ਮਹੀਨੇ 'ਚ ਹੀ।
ਅੱਛਾ, Dimpy ਨੂੰ।
ਮੇਰੇ ਹਾਂ ਆਪਣੇ ਘਰੇ ਆਇਆ ਸੀਗਾ Dimpy, ਤੇ ਉਦੋਂ ਉਹਨੇ ਚੋਣਾਂ ਦਾ ਮੰਨ ਕੇ ਚੱਲੋ ਕੰਪੇਨ ਸ਼ੁਰੂ ਕਰਨਾ ਸੀ।
ਹਾਂ, ਅੱਛਾ
ਮੈਂ ਉਹਨੂੰ ਇਹੀ ਗੱਲ ਆਖੀ ਸੀ, ਮੈਂ ਕਿਹਾ ਬਾਈ ਐਤਕੀ ਤਾਂ ਮੈਂ ਕਿਹਾ ਭਾਵੇਂ ਮੈਂ ਕਿਹਾ ਨਰਿੰਦਰ ਮੋਦੀ ਖੜਾ ਹੋ ਜੇ ਸ਼ੀਟ ਤੇ, ਐਤਕੀ ਨਹੀਂ ਤੂੰ ਹਾਰਨਾ।
ਅੱਛਾ, ਇਹ ਗੱਲ ਪਹਿਲਾਂ ਹੀ ਕਹਤੀ ਸੀ।
ਹਾਂ ਪਹਿਲਾਂ ਹੀ ਕਹਿਤੀ ਸੀ ਬਾਈ, ਕਿਉਂਕਿ ਇੱਕ ਤਾਂ ਗਿੱਦੜਬਾਹੇ ਵਾਲਿਆਂ ਦੀ ਜਿਹੜੀ ਦਿਲ ਆ ਹਰੇਕ ਦੀ ਭਾਵਨਾ ਨੂੰ ਸਮਝਦੇ ਆ, ਦੂਜਾ ਬਾਈ ਬੰਦੇ ਦਾ ਸਟਰਗਲ ਬਹੁਤ ਸੀ।
ਹਾਂ, ਹੂੰ ਹੂੰ
10 ਸਾਲ ਹੋ ਗਏ ਇੰਨੀ ਮਿਹਨਤ ਕਰੀ ਬਈ, ਦੋ ਵਾਰੀ ਹਰਿਆ ਨਾ, ਹਰ ਕੇ ਵੀ ਬੰਦਾ ਭਾਵੇਂ ਅੱਜ ਹਾਰ ਦਾ ਮੂੰਹ ਵੇਖਿਆ, ਦੂਜੇ ਦਿਨ ਕਿਸੇ ਦੇ ਜੇ ਕੋਈ ਭੋਗ ਤੇ ਜੇ ਕਿਸੇ ਵਿਆਹ ਸ਼ਾਦੀ ਤੇ ਤਾਂ ਹੱਸ ਕੇ ਜਾਂਦਾ ਸੀ।
ਹੂੰ ਹੂੰ
ਇਹ ਗੱਲ ਵੀ ਬਹੁਤ ਵੱਡੀ ਆ ਨਾ।
ਹੂੰ। ਅੱਛਾ, ਇਹ ਗੱਲਾਂ ਤੁਸੀਂ ਉਹਨਾਂ ਨੂੰ ਪਹਿਲਾਂ ਕਹਿਤੀਆਂ ਸੀ।
ਹਾਂ ਬਾਕੀ ਮੈਂ ਤਾਂ ਤੁਹਾਡੇ ਚੈਨਲ ਦੇ ਥਰੂ ਹੁਣ ਵਿੜੰਗ ਨੂੰ ਵੀ ਕਹਿਣਾ ਵੀ ਬਾਈ ਕੋਈ ਗੱਲ ਨਹੀਂ, ਜਿੱਤ ਹਾਰ ਕਰਮਾਂ ਦਾ ਹਿੱਸਾ, ਲੋਕਾਂ ਚੋਂ ਉਵੇਂ ਵਿਚਰ।
ਹੂੰ ਹੂੰ। ਇਸ ਵਾਰ ਕੀ ਕਮੀ ਰਹੀ ਹੈ?
ਇਹ ਨਾ ਹੋਵੇ ਬਈ ਤੇਰੇ ਵਰਕਰ ਇੱਥੇ ਇਕੱਲੇ ਰਹਿ ਜਾਣ, ਤੁਸੀਂ ਲੁਧਿਆਣੇ ਜਾ ਵੜੋ।
ਹੂੰ
ਤੇ ਸਟਰਗਲ ਕਰਨ ਦੀ ਲੋੜ ਆ, ਸਟਰਗਲ ਜ਼ਰੂਰੀ ਆ।
ਹੂੰ
ਪਹਿਲਾਂ ਤਾਂ ਸਟਰਗਲ ਵਿੜੰਗ ਸਾਹਿਬ ਨੇ ਕਰੇ ਨਹੀਂ, 12 ਚ ਆਏ ਆਉਣ ਸਾਰ MLA ਬਣ ਗਏ, 17 ਚ ਫੇਰ MLA ਬਣ ਗਏ, 17 ਤੋਂ ਬਾਅਦ 22 ਚ ਫੇਰ ਬਣ ਗਏ।
ਹੂੰ ਹੂੰ ਹੂੰ। ਬਿਲਕੁਲ।
ਅਸਲ ਇਮਤਿਹਾਨ ਦੀ ਘੜੀ ਤਾਂ ਹੋਣਾ ਨਾ, ਜੇ 2.5 ਸਾਲ ਆਪਦੇ ਵਰਕਰਾਂ ਨਾਲ ਖੜੂ, ਕੰਮ ਕਰਾਊ ਉਹਨਾਂ ਦੇ, ਅਕਸਰ ਫੇਰ ਵੀ MP ਆ।
ਹੂੰ ਹੂੰ ਹੂੰ। ਨਹੀਂ, ਇਸ ਵਾਰ ਕੀ ਕਮੀਆਂ ਰਹੀਆਂ? ਕਿਉਂਕਿ ਜਦੋਂ ਕਿਸੇ ਬੰਦੇ ਦਾ ਦੌਰ ਹੀ ਚੱਲੀ ਜਾਂਦਾ ਹੋਵੇ ਜਾਂ ਗੜ੍ਹ ਕਿਹਾ ਜਾਂਦਾ ਸੀ ਤੇ ਉੱਥੋਂ ਬੰਦਾ ਹਾਰ ਜੇ ਤਾਂ ਸਵਾਲ ਬਹੁਤ ਵੱਡੇ ਹੁੰਦੇ ਆ।
ਸਵਾਲ ਬਈ ਇਹਦੇ ਚ ਆਏ ਆ, ਇੱਕ ਤਾਂ ਜਿਹੜੇ ਮੇਨ ਆਪਦੇ ਵਰਕਰ ਸੀਗੇ ਉਹਨਾਂ ਨੂੰ ਥੋੜਾ ਜਿਹਾ ਉਪ ਸ਼ਬਦਾਵਲੀ ਬੋਲਣੀ,
ਅੱਛਾ, ਆਪਣੇ ਹੀ ਵਰਕਰਾਂ ਦੇ ਨਾਲ ਚੰਗਾ ਵਿਵਹਾਰ ਨਹੀਂ ਸੀ।
ਗਲਤ ਬੋਲਣ, ਚੰਗਾ ਵਿਵਹਾਰ ਨਹੀਂ।
ਅੱਛਾ ਜੀ।
ਦੂਜਾ ਜੀ ਜਿਹੜੀ ਡਿਵੈਲਪਮੈਂਟ ਦੀ ਗੱਲ ਕਰਦੇ ਆ, ਤਰੱਕੀ, ਉਹ ਜਿਵੇਂ ਜਿੰਨੀ ਗੱਲ ਸੋਸ਼ਲ ਮੀਡੀਆ ਤੇ ਕਰਦੇ ਆ ਓਨੀ ਵੇਖਣ ਨੂੰ ਹੈ ਨਹੀਂ।
ਹੂੰ
ਥੋੜਾ ਜਿਹਾ ਤਾਂ ਕਰਕੇ ਇੱਕ ਬਈ ਫਿਰ ਤੁਹਾਨੂੰ ਪਤਾ ਵੀ ਚੱਲਦਾ ਚੱਲਦਾ ਤਾਂ ਸਿੱਕਾ ਵੀ ਖੋਟਾ ਹੋ ਜਾਂਦਾ ਅਕਸਰ।
ਹੂੰ
ਤਿੰਨ ਵਾਰੀ ਐਮਐਲਏ ਬਣ ਗਿਆ, ਫਿਰ ਵਿਰੋਧ ਤਾਂ ਹੋਣਾ ਹੀ ਹੁੰਦਾ।
ਹੂੰ
ਬਾਕੀ ਥੋੜਾ ਜਿਹਾ ਬਈ ਆਪਦੇ ਵਰਕਰਾਂ ਨਾਲ ਹੀ ਮਿਲਣਾ, ਮਿਲਣਸਾਰ ਨਾ ਹੋਣਾ, ਜਿਹੜੇ ਮੂਹਰਲੇ ਵਰਕਰ ਆ ਮੇਨ, ਉਹਨਾਂ ਨੇ ਆਪਦੇ ਜਿਹੜੇ ਗਾਂਹ ਵਾਲੇ ਵਰਕਰ ਆ ਉਹਨਾਂ ਦਾ ਕੰਮ ਨਾ ਕਰਾਉਣਾ, ਕਿਤੇ ਨਾ ਕਿਤੇ ਹਾਰ ਦੇ ਵੱਡੇ ਕਾਰਨ ਇਹ ਆ।
ਹੂੰ ਠੀਕ ਹੈ।
ਠੀਕ ਹੈ ਨਾ?
ਹੂੰ।
ਕਿਉਂਕਿ ਮੈਂ ਕਿਸੇ ਤੇ ਨਹੀਂ ਲਾਉਂਦਾ, ਮੈਂ ਆਪਦੇ ਤੇ ਲਾਉਣਾ। 2017 ਚ 22 ਚ ਅਸੀਂ ਪੂਰਾ ਨਾਲ ਇਹਦੇ ਡਟ ਕੇ ਇਹਦੀ ਮਦਦ ਕਰੀ ਆ।
ਹੂੰ
ਜਦੋਂ ਸਾਡੇ ਕੰਮ ਹੀ ਨਹੀਂ ਹੋਏ ਤੇ ਅਸੀਂ ਗਾਂਹ ਲੋਕਾਂ ਦੇ ਕੀ ਕਰਾ ਦਿਆਂਗੇ?
ਹੂੰ ਹੂੰ
ਜਦੋਂ ਸਾਨੂੰ ਹੀ ਪੀਏ ਜਾਂ ਉਹਦਾ OSD ਸਾਡੇ ਕੰਮ ਨਹੀਂ ਕਰਾ ਰਿਹਾ ਨਿੱਜੀ, ਤੇ ਗਾਂਹ ਲੋਕਾਂ ਦੇ ਕੰਮ ਕੀ ਹੋ ਜਾਣਗੇ?
ਹੂੰ
ਕਿਤੇ ਨਾ ਕਿਤੇ ਬਹੁਤ ਵੱਡਾ ਕਾਰਨ ਰਿਹਾ। ਦੂਜਾ ਕਾਰਨ ਇਹ ਰਿਹਾ ਵੀ ਜਿਹੜਾ ਆਪਦੀ ਇੱਥੋਂ ਸ਼ੀਟ ਛੱਡ ਕੇ ਲੁਧਿਆਣੇ ਤੇ ਜਾਣਾ, ਵੱਡੇ ਲਾਲਚ ਚ ਆਉਣਾ ਵੀ ਇਹ ਤਾਂ ਕੋਈ ਗੱਲ ਨਹੀਂ, ਇਹ ਤਾਂ ਐਮਐਲਏ ਦੀ ਸੀਟ ਆਪਣੀ ਪੱਕੀ ਆ, ਬਈ ਆਪਾਂ ਹੁਣ ਇੱਧਰ ਐਮਪੀ ਵੀ ਬਣ ਜਾਓ।
ਹੂੰ ਹੂੰ
ਉੱਥੇ ਗਲਤ ਹੋ ਗਿਆ।
ਅੱਛਾ।
ਜੇ ਕਿਤੇ ਉੱਥੇ ਅਮਰਤਾ ਵੜਿੰਗ ਨੂੰ ਉਠਾ ਦਿੰਦੇ, ਨਾਲੇ ਉਹ ਸੀਟ ਰਹਿ ਜਾਂਦੀ, ਉੱਥੇ ਅਮਰਤਾ ਵੜਿੰਗ ਨੇ ਵੀ ਜਿੱਤ ਜਾਣਾ ਸੀ।
ਹੂੰ
ਇਹ 12-15 ਹਜ਼ਾਰ ਤੇ ਜਿੱਤੇ, ਉਹਨੇ 5000 ਤੇ ਜਿੱਤ ਜਾਣਾ ਸੀ।
ਹੂੰ
ਠੀਕ ਆ, ਨਾਲੇ ਆਹ ਸੀਟ ਬਚ ਜਾਂਦੀ, ਨਾਲੇ ਉੱਥੇ ਘਰ ਵਾਲੀ ਐਮਪੀ ਬਣ ਜਾਂਦੀ।
ਹੂੰ
ਹੁਣ ਉੱਥੇ ਵੜਿੰਗ ਸਾਹਿਬ ਆਏ ਹੋ ਗਏ ਵੀ ਮੈਂ ਐਮਐਲਏ ਰਵਾਂ ਤੇ ਮੇਰੇ ਘਰ ਵਾਲੀ ਐਮਪੀ ਬਣੇ, ਇਹ ਕਿਵੇਂ ਹੋ ਸਕਦਾ?
ਹੂੰ। ਇਹ ਕਿੱਦਾਂ ਹੋ ਸਕਦਾ?
ਹਾਂ,
ਥੋੜਾ ਜਿਹਾ ਨਤੀਜੇ ਬਾਰੇ ਵੀ ਦੱਸ ਦਿਓ ਕਿ ਕਿੰਨਾ ਕਿੰਨੇ ਫਰਕ ਦੇ ਨਾਲ ਜਿਹੜੀ ਜਿੱਤ ਹਾਸਲ ਹੋਈ ਹੈ।
ਜਿੱਤ ਜੀ Dimpy ਢਿੱਲੋਂ 21,600 ਨਾ 21,969 ਵੋਟਾਂ ਤੇ ਜੇਤੂ ਹੋਏ ਆ।
ਅੱਛਾ।
ਉਹਨਾਂ ਨੂੰ 71,000 ਖਣੀ ਕੁਛ ਵੋਟਾਂ ਪਾਈਆਂ, 71 ਕੇ 72,000 ਨਹੀਂ 74,000 ਆ ਮੈਨੂੰ ਲੱਗਦਾ।
ਹੂੰ।
ਮੇਰੇ ਕੋਲੇ ਲਿਸਟ ਪੱਕੀ ਹੋਊਗੀ ਫੋਨ 'ਚ, ਸ਼ਾਇਦ ਮੈਂ ਵੇਖੀ ਨਹੀਂ।
ਅੱਛਾ ਜੀ।
ਤੇ ਇਹਨਾਂ ਨੂੰ ਪਈਆਂ ਜੀ 49,000 ਕੁਛ ਵੋਟਾਂ।
ਅੱਛਾ। ਠੀਕ ਹੈ।
ਵੈਸੇ ਕਾਂਗਰਸ ਦੀ ਵੋਟ ਬੈਂਕ ਆਪਦੀ ਓਨੀ ਖੜੀ ਆ, ਥੋੜੀ ਘਟੀ ਆ, 3000 ਵੋਟ ਘਟੀ ਆ, ਕੋਈ ਬਾਹਲੀ ਨਹੀਂ ਘਟੀ।
ਹੂੰ ਹੂੰ।
ਪਰ ਜਿਵੇਂ ਕਾਂਗਰਸ ਨੇ ਪੈਸਾ ਲਾਇਆ ਵੜਿੰਗ ਨੇ, ਉਵੇਂ ਵੋਟ ਬਹੁਤ ਘੱਟ ਪਈ ਆ।
ਅੱਛਾ।
ਅਕਸਰ ਤੁਹਾਨੂੰ ਪਤਾ ਹੀ ਆ, ਮਾੜਾ ਮੋਟਾ ਤਾਂ ਕਰਨਾ ਹੀ ਪੈਂਦਾ, ਵੋਟਾਂ ਲੈਣੀਆਂ ਹੀ ਪੈਂਦੀਆਂ ਹੁੰਦੀਆਂ, ਹਰੇਕ ਲੀਡਰ ਨੂੰ ਹੀ ਲੈਣੀਆਂ ਪੈਂਦੀਆਂ।
ਹਾਂ ਹਾਂ ਬਿਲਕੁਲ। ਹੂੰ
ਕੋਈ ਇਹ ਨਹੀਂ ਵੀ ਕਾਂਗਰਸ ਨੇ ਲਈਆਂ ਜਾਂ ਉਹ Dimpy ਨੇ ਨਹੀਂ ਲਈਆਂ ਜਾਂ ਉਹ ਮਨਪ੍ਰੀਤ ਬਾਦਲ ਨੇ ਨਹੀਂ, ਕੁਛ ਥੋੜਾ ਜਿਹਾ ਉਹਨਾਂ ਤਾਂ ਹੁੰਦਾ ਹੀ ਆ। ਪਿੰਡਾਂ 'ਚ ਪਾਰਟੀਆਂ ਸ਼ਾਲਟੀਆਂ ਕਰਨੀਆਂ ਜਾਂ ਕਿਵੇਂ, ਜਾਂ ਵਰਕਰਾਂ ਨੂੰ ਆਪਦਿਆਂ ਨੂੰ ਕੁਛ ਖਾਣ ਪੀਣ, ਉਹਨਾਂ ਕੁ ਤਾਂ ਹੁੰਦਾ ਹੀ ਆ।
ਹੂੰ ਹੂੰ ਹੂੰ।
ਪਰ ਕੋਈ ਇੰਨਾ ਬਈ ਜ਼ਿਆਦੇ ਧੱਕਾ ਨਹੀਂ ਲੱਗਿਆ ਰਾਜੇ ਵੜਿੰਗ ਨੂੰ।
ਅੱਛਾ।
ਜੇ ਸਹੀ ਵੇਖ ਕੇ ਤਾਂ 2500 3000 ਦਾ ਧੱਕਾ, 3000 ਵੋਟ ਘਟੀ ਆ।
ਹੂੰ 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 ਹੂੰ।
ਜਿਹੜੀ ਆਪਦੀ ਵੋਟ ਆ ਉਹ ਤਾਂ ਉਹਦੀ ਖੜੀ ਹੈ ਨਾ।
ਬਿਲਕੁਲ।
Dimpy ਵੋਟ ਵਧਾ ਗਿਆ।
ਹੂੰ
Dimpy ਦਾ ਲੋਕਾਂ 'ਚ ਖੜਨਾ, ਸਤਿਕਾਰ, ਤਾਂ ਕਰਕੇ Dimpy ਦੀ ਵੋਟ ਵੱਧ ਗਈ।
ਹੂੰ ਹੂੰ ਹੂੰ। ਠੀਕ ਹੈ ਜੀ।
ਜਿਹੜੀ ਅਕਾਲੀ ਦਲ ਦੀ ਵੋਟ ਸੀ ਉਹ ਕੱਲੇ Dimpy ਨੂੰ ਭਾਵੇਂ ਲੱਖ ਕਹੀ ਜਾਣ, ਉਹ ਕੱਲੇ Dimpy ਨੂੰ ਵੋਟ ਨਹੀਂ ਪਈ।
ਹੂੰ
ਉਹਦੇ ਚੋਂ ਕੁਛ ਕੁ ਵੋਟ ਭਾਜਪਾ ਨੂੰ ਵੀ ਪਈ ਆ ਤੇ ਕੁਛ ਕਾਂਗਰਸ ਨਾਲ ਵੀ ਜੁੜੀ ਅਕਾਲੀ ਦਲ ਦੀ ਵੋਟ।
ਹੂੰ
ਜੇ ਕਾਂਗਰਸ ਦੀ ਵੋਟ ਆਪਦੀ Dimpy ਕੰਨੀ ਗਈ ਆ ਤਾਂ ਅਕਾਲੀ ਦਲ ਦੀ ਵੋਟ ਵੀ ਕਾਂਗਰਸ 'ਚ ਆਈ ਆ।
ਹੂੰ। ਬਿਲਕੁਲ।
ਹਾਂ, ਬਾਕੀ ਬਈ ਕੋਈ ਲੀਡਰ ਗੁੱਸਾ ਨਾ ਕਰੇ, ਮੈਂ ਤਾਂ ਬਈ ਜਿਵੇਂ ਮੇਰੇ ਜ਼ੁਬਾਨ ਤੇ ਆ ਗਈ ਗੱਲ, ਮੈਂ ਤਾਂ ਉਵੇਂ ਚਲਾਈ ਦੇਣੀ ਹੁੰਦੀ ਆ, ਕਿਉਂਕਿ ਤੁਸੀਂ ਮੇਰੇ ਕੋਲੇ ਪਹਿਲਾਂ ਆਏ ਸੀਗੇ ਉਹਦੇ, ਆਪਾਂ ਉਹਦੇ ਬੈਠਿਆਂ ਨੇ ਇਹੀ ਗੱਲ ਕਹੀ ਸੀਗੀ ਨਾ, ਮੈਂ ਤੁਹਾਨੂੰ ਆਖਿਆ ਸੀ, ਮੈਂ ਕਿਹਾ ਵੀ ਚੱਬੇਵਾਲ ਵਾਲੀ ਸੀਟ ਵੀ ਮੈਂ ਕਿਹਾ ਛੱਡ ਦੇਣੀ, ਆਮ ਆਦਮੀ ਪਾਰਟੀ ਵਾਲੇ ਜਿੱਤਣਗੇ।
ਹੂੰ ਹੂੰ ਹੂੰ
ਇਹਦੀ ਤਾਂ ਮੈਂ ਤੁਹਾਨੂੰ ਆਖਿਆ ਸੀ ਨਾ ਵੀ Dimpy ਜਿੱਤੂਗਾ। ਆਪਾਂ ਉਹਦੇ ਬੈਠੇ ਸੀ ਜਿੱਦੇ ਆਪਾਂ ਖੇਤ ਇੰਟਰਵਿਊ ਕਰੀ ਆ, ਮੈਂ ਇਸ਼ਾਰਿਆਂ ਇਸ਼ਾਰਿਆਂ 'ਚ ਦੱਸ ਵੀ ਦਿੱਤਾ ਸੀਗਾ ਵੀ Dimpy ਦੇ ਵੱਲ ਹਨਾ, ਪਰ ਉਹ ਸਮਝਣ ਵਾਲੇ ਬੰਦੇ ਸਮਝ ਜਾਂਦੇ ਆ, ਹਰੇਕ ਤੋਂ ਨਹੀਂ ਸਮਝੀਦੀ ਇਹ ਗੱਲ।
ਹੂੰ ਖੇਤ ਇੰਟਰਵਿਊ ਕਰੀਏ, ਹਾਂਜੀ। ਹੂੰ
ਬਰਨਾਲੇ ਤੇ ਮੈਂ ਪਹਿਲਾਂ ਤੋਂ ਹੀ ਆਖਿਆ ਸੀਗਾ, ਮੈਂ ਕਿਹਾ ਵੀ ਬਰਨਾਲੇ ਤੇ ਐਤਕੀ ਪਰੜਾ ਕਾਂਗਰਸ ਦਾ ਭਾਰੀ ਰਹੂਗਾ।
ਅੱਛਾ।
ਇੱਕ ਮੁੰਡਾ ਨਾ ਮੇਰਾ ਦੋਸਤ ਆ, ਉਹਨਾਂ ਦਾ ਰਿਸ਼ਤੇਦਾਰ ਆ ਜਿਹੜਾ ਕਾਲਾ ਢਿੱਲੋਂ ਆ, ਮਾਣਾ ਮਾਣਾ ਮੁੰਡਾ ਮੇਰਾ ਦੋਸਤ ਆ, ਤਲਵੰਡੀ ਸਾਬੋ ਏਰੀਏ ਦਾ।
ਅੱਛਾ। ਹਾਂ।
ਉਹਨੇ ਮੈਨੂੰ ਇੱਕ ਦਿਨ ਫੋਨ ਕਰਿਆ ਸੀਗਾ, ਮੈਂ ਕਿਹਾ ਵੀ ਮਾਣਾ ਤੂੰ ਕਹਿ ਦੇ, ਮੈਂ ਕਿਹਾ ਤੇਰਾ, ਮੈਂ ਕਿਹਾ ਰਿਸ਼ਤੇਦਾਰ ਜਿੱਤ ਜੂਗਾ।
ਹੂੰ
ਉਹ ਕਹਿੰਦਾ ਪੱਕੀ ਗੱਲ ਆ? ਮੈਂ ਕਿਹਾ ਪੱਕੀ ਗੱਲ ਆ।
ਹਾਂ।
ਥੋੜਾ ਜਿਹਾ ਡੇਰਾ ਬਾਬਾ ਨਾਨਕ ਵਾਲੀ ਸੀਟ ਦਾ ਡਾਟ ਸੀਗਾ, ਉਹ ਅੱਧ ਵਿਚਾਲੇ ਹੋਈ ਆ।
ਹੂੰ
ਮੈਂ ਦੋਵੇਂ ਪਾਸੇ ਸੋਚੀ ਸੀਗੀ, ਹੋ ਉਵੇਂ ਗਈ ਜਿਵੇਂ ਮੇਰੇ ਚਿੱਤ 'ਚ ਸੀਗਾ, ਪਰ ਉਹ ਥੋੜਾ ਜਿਹਾ ਫਰਕ ਰਿਹਾ।
ਹੂੰ ਹੂੰ ਨਹੀਂ, ਇਹ ਅੰਦਾਜ਼ੇ ਤੁਸੀਂ ਸੋਸ਼ਲ ਮੀਡੀਆ ਜ਼ਿਆਦਾ ਵੇਖਦੇ ਹੋ?
ਨਹੀਂ ਨਹੀਂ ਜੀ, ਸੋਸ਼ਲ ਮੀਡੀਆ ਤੇ ਅੰਦਾਜ਼ੇ ਕਿਵੇਂ ਲੱਗ ਜਾਣਗੇ ਐਂ ਥੋੜਾ।
ਅੱਛਾ, ਨਹੀਂ ਫਿਰ ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗਿਆ ਵੋਟਾਂ ਤੋਂ ਬਾਅਦ?
ਇਹ ਆਪਦੀ ਵੀ ਜੀ ਐਕਸਪੀਰੀਅੰਸ ਹੁੰਦਾ ਬੰਦੇ ਦਾ।
ਅੱਛਾ, ਐਕਸਪੀਰੀਅੰਸ ਹੁੰਦਾ ਹੈ।
ਪਰਮਾਤਮਾ ਸਭ ਤੋਂ ਵੱਡੀ ਚੀਜ਼ ਹੈ।
ਹਾਂ।
ਪਰਮਾਤਮਾ ਨੇ ਬਖਸ਼ਿਸ਼ ਹੀ ਇਹ ਬਖਸ਼ੀ ਹੈ ਵੀ ਆਪਾਂ ਜਿਹੜੀ ਗੱਲ ਪਹਿਲਾਂ ਦੱਸ ਦੇਣੀ।
ਹੂੰ
ਪਰਮਾਤਮਾ ਸਭ ਤੋਂ ਵੱਡੀ ਚੀਜ਼ ਹੈ ਨਾ।
ਅੱਛਾ, ਠੀਕ ਹੈ ਜੀ।
ਹਾਂ, ਬਾਕੀ ਮੈਂ ਬਾਈ Dimpy Dhillon ਨੂੰ ਇਹੀ ਗੱਲ ਆਖੀ ਸੀ ਜਿੱਦੇ ਮੇਰੇ ਕੋਲੇ ਆਇਆ ਸੀ ਪਹਿਲੀ ਵਾਰੀ, ਮੈਂ ਕਿਹਾ ਵੀ ਬਾਈ ਜਿਹੜਾ ਆਪਣੇ ਗੁਪਤਸਰ ਗੁਰਦੁਆਰਾ ਨਾ, ਗੁਰਦੁਆਰਾ ਸਾਹਿਬ ਆ, ਜਿੱਦੇ ਮੈਂ ਕਿਹਾ ਨੋਮੀਨੇਸ਼ਨ ਦਾਖਲ ਕਰਨਾ ਹੋਇਆ, ਉਹ ਤੋਂ ਓਟ ਆਸਰਾ ਲੈ ਕੇ ਤੁਰ ਪਈ,
ਹੂੰ ਹੂੰ
ਤੇ ਮੈਂ ਕਿਹਾ ਤੇਰੀ ਤਰੱਕੀ ਨਹੀਂ ਐਤਕੀ ਕੋਈ ਬੰਨ ਸਕਦਾ, ਕਿਉਂਕਿ ਇੱਥੇ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਤੇ ਬਹੁਤ ਇੱਥੇ ਬੰਦੇ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਤੇ ਆਪਣੀਆਂ ਵੀ ਹੋਈਆਂ ਬਈ।
ਅੱਛਾ। ਹੂੰ ਹਾਂ ਹਾਂ।
ਆਪਾਂ ਜਿਹੜਾ ਕੁਛ ਬਾਬੇ ਤੋਂ ਮੰਗਿਆ ਦਸਵੇਂ ਪਾਤਸ਼ਾਹ ਤੋਂ ਆਪਾਂ ਨੂੰ ਮਿਲਿਆ।
ਹੂੰ
ਤੇ ਮੈਂ ਤੜਕੇ ਉੱਠ ਕੇ ਵੀ ਬਈ ਪਹਿਲਾਂ ਹੋਰ ਕੰਮ ਕਰਾਂ ਨਾ ਕਰਾਂ, ਉਹ ਗੁਰਦੁਆਰਾ ਸਾਹਿਬ ਕੰਨੀ ਖੜ ਕੇ ਮੱਥਾ ਟੇਕਣਾ ਹੀ ਟੇਕਣਾ ਪੰਜ ਵਾਰੀ, ਉਸ ਤੋਂ ਬਾਅਦ ਆਪਦੇ ਦਿਨ ਦੀ ਸ਼ੁਰੂਆਤ ਕਰਦਾ।
ਹੂੰ ਹੂੰ Dimpy Dhillon ਜਿਹੜੇ ਤੁਸੀਂ ਬੰਨਣ ਬਣੇਜੀ ਕਹੂੰਗੀ, ਵੈਸੇ ਤਾਂ ਚਲੋ ਹਰ ਪ੍ਰਚਾਰਕ ਕਹਿੰਦਾ, ਨਹੀਂ ਹਰ ਪ੍ਰਚਾਰਕ ਕਹਿੰਦਾ ਕਿ ਗੁਰੂ ਘਰ ਦਾ ਓਟ ਆਸਰਾ ਲੈ ਕੇ ਜਾਣਾ ਚਾਹੀਦਾ ਕਿਸੇ ਵੀ ਕੰਮ ਚੱਲੇ ਹੋ, ਹਰ ਸਿੱਖ ਕਹਿੰਦਾ ਆ, ਪਰ ਤੁਸੀਂ ਕਹਿਤਾ ਤੇ Dimpy Dhillon ਉੱਥੋਂ ਓਟ ਆਸਰਾ ਲੈ ਕੇ ਚੱਲੇ, ਇਹ ਕੀ ਕੋਈ ਬੰਨਣ ਕੀਤਾ ਸੀ?
ਨਹੀਂ ਆਪ ਨਹੀਂ ਆ। ਹੂੰ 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 ਨਹੀਂ ਉਹ ਨਾ ਜੀ ਪਤਾ ਕੀ, ਨਹੀਂ ਨਹੀਂ ਪਤਾ ਕੀ ਗੱਲ ਆ, ਇਹ ਕੋਈ Dimpy Dhillon ਨਹੀਂ, ਜਦੋਂ ਰਾਜਾ ਵੜਿੰਗ 2012 ਚ ਪਹਿਲੀ ਵਾਰੀ MLA ਉੱਠੇ ਆ, ਉਦੋਂ ਉਹ ਵੀ ਉੱਥੇ ਗੁਰਦੁਆਰਾ ਸਾਹਿਬ ਚੋਂ ਤੁਰੇ ਸੀ, ਐਸੇ ਭਲਾਇਆਣੇ ਦੇ ਦਾਣਾ ਮੰਡੀ ਚੋਂ ਤੁਰ ਕੇ ਉੱਥੇ ਮੱਥਾ ਟੇਕ ਕੇ ਫੇਰ ਪਿੰਡਾਂ 'ਚ ਗਏ ਸੀਗੇ ਤੇ ਬਹੁਤ ਵੱਡਾ ਕਾਫਲਾ ਜੁੜ ਗਿਆ ਸੀ ਉਹਨਾਂ ਨਾਲ, ਤੇ ਪਹਿਲੀ ਵਾਰੀ ਇਲੈਕਸ਼ਨ 'ਚ ਆਏ ਤੇ ਪਹਿਲੀ ਵਾਰੀ ਜਿੱਤ ਗਏ।
ਹੂੰ ਹੂੰ
ਉਦੋਂ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਸੀ ਇਹ ਸੀਟ।
ਹੂੰ ਠੀਕ ਹੈ।
ਹਾਂ, ਫਿਰ 2017 ਚ ਵੀ ਉੱਥੋਂ ਤੁਰੇ, 22 ਚ ਵੀ ਲੋਕਾਂ ਨੇ ਉਹੀ ਫਤਵਾ ਦਿੱਤਾ, ਪਿਆਰ ਦਿੱਤਾ।
ਧੰਨਵਾਦ।
ਕਾਂਗਰਸ ਦੀ ਸਰਕਾਰ 'ਚ ਵੀ ਉਦੋਂ ਲੋਕਾਂ ਨੇ ਇਹ ਸਮਝ ਲਿਆ ਵੀ ਕਾਂਗਰਸ ਦੀ ਸਰਕਾਰ 'ਚ ਰਾਜੇ ਵੜਿੰਗ ਦੀ ਸੁਣੀ ਨਹੀਂ ਗਈ, ਕੈਪਟਨ ਅਮਰਿੰਦਰ ਸਿੰਘ ਦੇ ਐਂਟੀ ਧਿਰ ਦਾ ਬੰਦਾ ਸੀ।
ਹੂੰ। ਠੀਕ ਹੈ।
ਹੁਣ ਲੋਕ ਆਏ ਨਾਰਾਜ਼ ਹੋ ਗਏ ਬਈ ਅਸੀਂ ਇੰਨਾ ਜ਼ੋਰ ਲਾ ਕੇ ਤੈਨੂੰ ਜਿਤਾਇਆ ਤੇ ਤੂੰ ਸਾਨੂੰ ਡੋਬਾ ਅੱਧ ਵਿਚਾਲੇ ਦੇ ਗਿਆ।
ਅੱਛਾ।
ਵੀ ਬਾਈ ਇਲੈਕਸ਼ਨ ਇੱਥੇ ਹੋਣਾ ਹੀ ਨਹੀਂ ਚਾਹੀਦਾ ਸੀ।
ਹਾਂ।
ਹੁਣ ਵੇਖੋ, ਬੰਦਾ ਇੱਕ ਆ, ਬਾਈ ਇਲੈਕਸ਼ਨ ਪਹਿਲਾਂ ਇੱਥੇ ਕਰਾਇਆ, ਹੁਣ ਲੁਧਿਆਣੇ ਤੇ ਹੋਊ।
ਹਾਂ।
ਕਿਉਂ 27 ਚ ਉਹਨਾਂ ਨੇ ਫੇਰ ਇੱਥੇ ਆਉਣਾ, ਇੱਥੇ ਇਹਨਾਂ ਦਾ ਕਿਸੇ ਹੋਰ ਸੀਟ ਤੇ ਆਉਣਾ।
ਹਾਂ। ਹੂੰ।
ਜੇ ਐਮਐਲਏ ਫੇਰ ਜਿੱਤ ਗਏ, ਫੇਰ ਉੱਥੇ ਐਮਪੀ ਦੀ ਲੋੜ ਪਊਗੀ।
ਹੂੰ।
ਵੀ ਮੈਂ ਤਾਂ ਇਹ ਕਹਿਣਾ ਵੀ ਕਾਨੂੰਨ ਵੀ ਬਣਨਾ ਚਾਹੀਦਾ, ਜਿਹੜਾ ਇੱਕ ਵਾਰੀ ਜਿੱਤਦਾ ਉਹ ਆਪਦੇ 5 ਸਾਲ ਪੂਰੇ ਕਰੇ।
ਬਿਲਕੁਲ।
ਕਿੰਨਾ ਇਲੈਕਸ਼ਨਾਂ ਤੇ ਖਰਚ ਹੋਇਆ, ਸਾਰੀਆਂ ਪਾਰਟੀਆਂ ਦਾ ਹੋਇਆ, ਵਰਕਰਾਂ ਦਾ ਹੋਇਆ, ਸਰਕਾਰ ਦਾ ਹੋਇਆ, ਕਿੰਨੀ ਸਰਕਾਰੀ ਤਾਮਜਾਮ ਵਰਤਿਆ ਗਿਆ, ਵਰਤਿਆ ਜਾਣਾ ਹੀ ਆ।
ਹੂੰ। ਹਾਂ। ਵਰਤਿਆ ਜਾਂਦਾ।
ਪੁਲਿਸ ਨੇ ਆਪਦੇ ਥਾਂ ਖੜਨਾ, ਜਿਹੜੀ CRF ਆਉਂਦੀ ਆ ਉਹਨਾਂ ਨੇ ਆਪਦੀ ਡਿਊਟੀ ਪਗਾਉਣੀ।
ਹੂੰ ਹੂੰ ਹੂੰ।
ਉਹਦਾ ਫਿਰ ਜਿਹੜਾ ਖਰਚਾ ਉਹ ਕਿਹਦੇ ਤੇ ਪੈਂਦਾ? ਆਮ ਜਨਤਾ ਤੇ।
ਆਮ ਜਨਤਾ ਤੇ।
ਸੋ ਇਹ ਕਿਤੇ ਨਾ ਕਿਤੇ ਨਾ ਕਾਨੂੰਨ ਵੀ ਬਣਨੇ ਚਾਹੀਦੇ ਆ ਵੀ ਜਿਹੜਾ ਇੱਕ ਵਾਰੀ ਐਮਐਲਏ ਜਾਂ ਐਮਪੀ ਬਣਦਾ, ਉਹਨੂੰ ਆਪਦਾ ਜਿਹੜਾ ਕਾਰਜਕਾਲ ਆ ਉਹ ਪੂਰਾ ਕਰਨਾ ਚਾਹੀਦਾ।
ਹੂੰ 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 ਹੂੰ
ਹੁਣ ਜਿਹੜੇ ਦੋ ਦੋ ਸੀਟਾਂ ਤੋਂ ਐਮਐਲਏ ਉੱਠ ਖੜਦੇ, ਜੇ ਕੁਦਰਤੀ ਰੱਬ ਨਾ ਕਰੇ ਦੋਵੇਂ ਸੀਟਾਂ ਤੋਂ ਹੀ ਐਮਐਲਏ ਜਿੱਤ ਜੇ, ਫਿਰ ਇੱਕ ਥਾਂ ਫੇਰ ਉਹ ਉਹਨੇ ਤਾਂ ਆਪਦਾ ਚੱਲ ਸੇਫ ਕਰ ਲਈ ਗੱਲ।
ਹੂੰ ਹੂੰ
ਅੱਛਾ, ਫੇਰ ਉਹ ਇੱਕ ਥਾਂ ਤੋਂ ਅਸਤੀਫਾ ਦੇਊਗਾ, ਉੱਥੇ ਫੇਰ ਇਲੈਕਸ਼ਨ ਹੋਣਗੇ।
ਹੂੰ ਹੂੰ ਹੂੰ।
ਫਿਰ ਨਿੱਤ ਜਨਤਾ ਇਉਂ ਹੀ ਭੋਲੀ ਆ ਵੀ ਬਸ ਆਪਦੇ ਕੰਮ ਛੱਡ ਕੇ ਤੁਹਾਡੇ ਮਗਰ ਪ੍ਰਚਾਰ ਕਰੇ ਤੇ ਤੁਹਾਡੇ ਮਗਰ ਹੀ ਤੁਰੀ ਫਿਰੇ।
ਹਾਂ, ਬਿਲਕੁਲ।
ਹਾਂ, ਚਲੋ ਇਹ ਤਾਂ ਵਧੀਆ ਗੱਲ ਹੋਈ।
ਹਾਂ
Dimpy ਢਿੱਲੋਂ ਨੇ ਵੀ ਵਿਚਾਰੇ ਨੇ ਸਰਕਾਰ 'ਚ ਆਨੰਦ ਮਾਨਣਾ ਸੀਗਾ।
ਹਾਂ ਹਾਂ।
ਵੈਸੇ ਬੰਦਾ ਬਹੁਤ ਵਧੀਆ।
ਅੱਛਾ।
ਹਾਂ, ਨਹੀਂ ਬੰਦਾ ਜਿੱਤ ਕੇ ਤਾਂ ਨਾਲ ਦੀ ਨਾਲ ਹੀ ਬੰਦੇ ਦਾ ਦਿਮਾਗ ਬਦਲ ਜਾਂਦਾ, ਉਹੀ ਫੇਰ ਆ ਉਵੇਂ ਹੀ ਆਈਂ ਲੋਕਾਂ 'ਚ ਤੁਰਿਆ ਫਿਰੂਗਾ, ਮਾਣ ਨਹੀਂ ਕਰਦਾ।
ਅੱਛਾ। ਅੱਛਾ। ਤੁਹਾਨੂੰ ਹਾਂ।
ਹਰੇਕ ਦੇ ਕੰਮ ਆਊਗਾ ਬੰਦਾ, ਕੰਮ ਕਰਾਊਗਾ, ਗਿੱਦੜਬਾਹੇ ਦੀ ਨੁਹਾਰ ਬਦਲ ਦੂ 2 ਸਾਲਾਂ 'ਚ, ਕਿਉਂਕਿ ਬੰਦਾ ਆਪਦੇ 'ਚ ਵੀ ਦਮ ਰੱਖਦਾ ਕੰਮ ਕਰਾਉਣ ਦਾ।
ਅੱਛਾ। ਹੂੰ। ਵੈਸੇ ਵੀ ਹੁਣ ਲੋਕ ਤੁਹਾਡੇ ਕੋਲ ਆਇਆ ਕਰਨਗੇ ਨਾ, ਕਿਉਂਕਿ ਤੁਸੀਂ ਉਹ ਬੰਦੇ ਨੇ ਤੁਹਾਨੂੰ ਪੁੱਛਿਆ ਕਿ ਕੀ ਲੱਗਦਾ ਤੁਹਾਨੂੰ, ਤੁਹਾਡੇ ਕਿਤੇ ਬੰਨਣਾ ਦੇ ਹਿਸਾਬ ਨਾਲ ਉਹਨਾਂ ਨੇ ਪ੍ਰਚਾਰ ਕੀਤਾ, ਉਸ ਤੋਂ ਬਾਅਦ ਤੁਹਾਡਾ ਬਿਆਨ ਆਉਂਦਾ ਵੀ ਇਹੀ ਜਿੱਤੂਗਾ, ਭਵਿੱਖਬਾਣੀ ਜਿਹਨੂੰ ਭਵਿੱਖਬਾਣੀ ਕਹਿ ਸਕਦੇ ਆ।
ਕਿਵੇਂ? ਨਹੀਂ ਮੇਰੇ ਕੋਲੇ ਤਾਂ ਜਿਹਨੇ ਮੇਰੇ ਕੋਲੇ ਤਾਂ
ਤੇ ਹੁਣ ਫਿਰ ਤੁਸੀਂ ਉਹਨਾਂ ਤੋਂ ਦੂਜੇ ਕੰਮ ਵੀ ਤਾਂ ਕਰਵਾ ਸਕਦੇ ਹੋ ਕਿ ਆਹ ਕਰ, ਨਹੀਂ ਅਗਲੀ ਵਾਰ ਹਾਰ ਜਾਏਗਾ।
ਨਹੀਂ, ਮੈਂ ਸਿਆਸਤ 'ਚ ਨਹੀਂ ਪੈਣਾ ਬਈ।
ਲੈ, ਇਹ ਕੀ ਗੱਲ ਹੋਈ ਬਈ?
ਨਹੀਂ, ਪਤਾ ਕੀ ਗੱਲ ਆ, ਹਾਂ ਜੇ ਕੋਈ ਪਿੰਡ ਦਾ ਕਿਸੇ ਦਾ ਵੀ ਸਾਂਝਾ ਕੰਮ ਹੋਇਆ ਬਾਈ ਨੂੰ ਕਹਿ ਕੇ ਕਰਾ ਦਿਆਂਗੇ, ਪਰ ਉਹ ਬੰਦਾ ਨਾ ਮੇਰੇ ਕੋਲੇ ਆਵੇ ਵੀ ਮੈਂ ਫਲਾਨੇ ਨਾਲ ਲੜ ਪਿਆ, ਮੇਰੀ ਮਦਦ ਕਰਾ, ਆਪਾਂ ਉਹਦੇ ਨਾਲ ਐਂ ਕਰਨਾ ਤੇ ਥਾਣੇ ਜਾਣਾ, ਮੈਂ ਨਹੀਂ ਕਿਸੇ ਨਾਲ ਤੁਰਨਾ।
ਹਾਂ। ਅੱਛਾ।
ਆਪਾਂ ਇਹ ਰਾਜਨੀਤੀ ਗੰਦੀ ਨਹੀਂ ਤਾਂ ਕਰਨੀ, ਨਾ ਹੀ ਆਪਾਂ ਇਹਦੇ ਚ ਆਉਣਾ, ਨਾ ਹੀ ਆਪਾਂ ਕਿਸੇ ਤੋਂ ਗਾਲ ਦੁੱਪੜ ਲੈਣਾ, ਠੀਕ ਹੈ ਨਾ।
ਅੱਛਾ।
ਹਾਂ ਜੇ ਕੋਈ ਪਿੰਡ 'ਚ ਸਾਂਝਾ ਕੰਮ ਆ, ਜੇ ਕਿਤੇ ਕੋਈ ਗਰਾਊਂਡ ਨੂੰ ਕੋਈ ਜਿੰਮ ਲੈਣੀ ਆ, ਕੋਈ ਗਰਾਊਂਡ ਦਾ ਕੰਮ ਆ, ਕੋਈ ਸਕੂਲ ਦਾ ਕੰਮ ਆ, ਕੋਈ ਕਿਸੇ ਦੇ ਖਾਲੀਆਂ ਗਲੀਆਂ ਦਾ ਕੰਮ ਆ, ਉਹਦੇ ਬਾਰੇ ਬਾਈ ਨੂੰ ਆਖ ਦਿਆਂਗੇ, ਪਰ ਆ ਮੈਂ ਕਿਸੇ ਦੀ ਮਦਦ ਤੇ ਨਹੀਂ ਜਾਣਾ।
ਹੂੰ ਹੂੰ।
ਇੱਕ ਮੇਰੇ ਕੋਲੇ ਕੋਈ ਬਦਲੀ ਵਾਲਾ ਨਾ ਆਵੇ।
ਅੱਛਾ।
ਜਦੋਂ ਤੁਸੀਂ ਸਰਕਾਰ ਤੋਂ ਪੈਸੇ ਲੈਂਦੇ ਆ ਬਈ, ਸਰਕਾਰ ਤਾਂ ਅਗਲੀ ਦਰਿਆਓਂ ਪਾਰ ਵੀ ਕਰਾਊਗੀ ਡਿਊਟੀ।
ਹਾਂ ਹਾਂ।
ਲੱਖ ਰੁਪਈਆ ਲੈਂਦੇ ਆ, ਆਦੇ ਡਿਊਟੀ ਵੀ ਕਰਕੇ ਕਰਗੇ ਵੀ ਨੇੜੇ, ਨਾਲ ਘਰ ਦਾ ਬਿਜ਼ਨਸ ਵੀ ਚੱਲੇ।
ਹੂੰ। ਹਾਂ ਹਾਂ।
ਮੇਰੇ ਕੋਲੇ ਬਈ ਕੋਈ ਬਦਲੀ ਵਾਲਾ ਨਾ ਆਵੇ।
ਠੀਕ ਹੈ।
ਹਾਂ, ਮੈਂ ਨਹੀਂ ਕਿਸੇ ਦੀ ਬਦਲੀ ਕਰਾਉਣੀ।
ਅੱਛਾ, ਠੀਕ ਹੈ।
ਹਾਂ, ਕਿਉਂਕਿ ਜਦੋਂ ਬਈ ਸਰਕਾਰ ਅਗਲੀ 70-80 ਹਜ਼ਾਰ ਰੁਪਈਆ ਠੋਕ ਕੇ ਦਿੰਦੀ ਹੈ ਨਾ, ਤੇ ਸਿੱਧੇ ਹੋ ਕੇ ਬਈ ਡਿਊਟੀ ਕਰੋ, ਦੋ ਕੰਮ ਨਹੀਂ ਹੁੰਦੇ, ਨਾਲੇ ਖੇਤੀਬਾੜੀਆਂ ਤੇ ਨਾਲੇ ਨਾਲ ਸਰਕਾਰ ਦੀ ਨੌਕਰੀ।
ਤਾਂ ਗੋਪੀ ਨੇ ਹੂੰ। ਹਾਂ, ਬਿਲਕੁਲ
ਇੱਥੇ ਸਰਕਾਰ ਨੂੰ ਗੌਰ ਵੀ ਕਰਨੀ ਚਾਹੀਦੀ ਹੈ।
ਬਿਲਕੁਲ। ਹਾਂ।
ਮਾੜੀ ਜੀ ਸੰਸਥਾ ਕੋਈ ਵੀ ਆ, ਪਟਵਾਰੀ ਆ ਜਾਂ ਕਿਤੇ ਵੀ ਆ, ਉੱਥੇ ਹਾਜ਼ਰੀ ਭਰੇ ਆਉਂਦੇ ਆ ਕੇ ਆਪਦੀਆਂ ਖੇਤੀਬਾੜੀਆਂ ਕਰੀ ਜਾਂਦੇ ਆ ਸਰਕਾਰੀ ਮੁਲਾਜ਼ਮ।
ਹੂੰ
ਕੀ ਗੱਲ ਬਈ, ਸਰਕਾਰ ਦੇ ਉਹ ਪੈਸੇ ਨਹੀਂ?
ਹੂੰ।
ਠੀਕ ਹੈ ਨਾ, ਸਰਕਾਰ ਦਾ ਕੰਮ ਕਰੋ।
ਸਹੀ ਗੱਲ ਆ।
ਸਾਰਿਆਂ ਨਾਲੋਂ ਔਖੀ ਡਿਊਟੀ ਆ ਪੁਲਿਸ ਦੀ।
ਹੂੰ।
ਪੁਲਿਸ ਨੂੰ 24 ਘੰਟੇ ਹਾਜ਼ਰ ਰਹਿਣਾ ਪੈਂਦਾ, ਦੂਜੀਆਂ ਸਾਰੀਆਂ ਡਿਊਟੀਆਂ ਸਸਤੀਆਂ।
<laughs> ਅੱਛਾ।
ਉਹ ਤਾਂ ਕਿਉਂਕਿ ਜੇ 70,000 ਲੈਂਦੇ ਆ ਤਾਂ 5,000 ਦਾ ਤੇਲ ਨਹੀਂ ਮੱਚਦਾ ਮਹੀਨੇ 'ਚ।
ਹੂੰ
ਇੱਕ ਥਾਂ ਹੀ ਪਤਾ ਵੀ ਆਪਾਂ ਫਲਾਨੇ, ਜੇ ਹੁਣ ਕੋਈ ਬਿਜਲੀ ਮੁਲਾਜ਼ਮ ਆ ਉਹਨੂੰ ਪਤਾ ਭਲਾਈਆਂ ਨੇ ਡਿਊਟੀ ਆ, ਉਹ ਇੱਥੇ ਆ ਜਾਊ।
ਹੂੰ
ਜੇ ਕੋਈ ਮਾਸਟਰ ਆ ਉਹਨੂੰ ਪਤਾ ਭਲਾਈਆਂ ਨੇ ਡਿਊਟੀ ਆ, ਇੱਥੇ ਆ ਜਾਊ। ਕੋਈ ਡਾਕਟਰ ਆ ਉਹ ਇੱਥੇ ਆ ਜਾਊ।
ਹੂੰ
ਪੁਲਿਸ ਦੀ ਇਹ ਨਹੀਂ ਪਤਾ ਡਿਊਟੀ ਲੱਗਣੀ ਕਿੱਥੇ ਆ,
ਹੂੰ। ਬਿਲਕੁਲ।
ਵੀ ਸੀਐਮ ਸਾਹਿਬ ਨੇ ਆਉਣਾ ਜਾਂ ਕਿਸੇ ਮੰਤਰੀ ਨੇ ਆਉਣਾ।
ਹੂੰ
ਹੁਣ ਹਾਏ ਤਾਂ ਉਹਦੀ ਕੋਟ ਭਾਈ ਥਾਣੇ 'ਚ ਡਿਊਟੀ, ਤੇ ਡਿਊਟੀ ਉਹਦੀ ਚੱਕ ਕੇ ਤਰਨ ਤਾਰਨ ਲੱਗੀ ਪਈ ਹੁੰਦੀ ਹੈ ਜਾਂ ਉਹਦੀ ਚੰਡੀਗੜ੍ਹ ਲੱਗੀ ਪਈ ਹੁੰਦੀ ਹੈ।
ਹੂੰ ਹੂੰ
ਪੁਲਿਸ ਦੀ ਡਿਊਟੀ ਸਭ ਤੋਂ ਔਖੀ ਆ, ਪਰ ਪੁਲਿਸ ਨੂੰ ਉਨੀ ਤਨਖਾਹ ਨਹੀਂ ਬਣਦੀ ਮਿਲਦੀ ਰਹੇ।
ਹੂੰ। ਅੱਛਾ।
ਤਨਖਾਹ ਥੋੜ੍ਹੀ ਆ ਪੁਲਿਸ ਦੀ ਮੁੰਡਿਆਂ ਦੀ, ਤੇ ਨੌਕਰੀ ਬਹੁਤ ਔਖੀ ਹੈ।
ਹੂੰ। ਨੌਕਰੀ ਬਹੁਤ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਹੂੰ। ਬਹੁਤ ਬਹੁਤ ਧੰਨਵਾਦ ਭੈਣੇ, ਤੂੰ ਵੀ ਸਮਾਂ ਕੱਢਿਆ ਆਈ ਇੱਥੇ।
ਨਹੀਂ ਨਹੀਂ, ਮਿਹਰਬਾਨੀ, ਅਸੀਂ ਸਗੋਂ ਤੁਹਾਡਾ ਕੰਮ ਛਡਾਇਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਤਾਂ ਚੱਲੀ ਜਾਣਾ, ਉਹ ਵੀ ਫੋਰਸ ਬੈਠੀ ਆ।
ਕਹਿੰਦੇ ਹਾਂ ਬਾਈ ਵਿੱਚ ਦੀ ਬੁੜੀਆਂ ਵਾਂਗੂ ਸੁਣਾ ਜੇ ਵੀ ਗਿਆ, ਆਂਦਾ ਉਹਦੇ ਕੰਮ ਨਾ ਛੱਡਿਓ, ਇਹ ਤਾਂ ਹੁਣ ਚੱਲੀ ਜਾਣਾ, ਤਾਂ ਤੁਸੀਂ ਵੀ ਕਰੋ ਆਪਦਾ ਕੰਮ। ਤਾਂ ਬਿਲਕੁਲ ਜਿਹੜੀ ਭਵਿੱਖਬਾਣੀ ਕਵਾਂਗੇ, ਕਿਉਂਕਿ ਲੋਕਾਂ ਦੀ ਆਵਾਜ਼ ਦੇ ਵਿੱਚ ਭਵਿੱਖਬਾਣੀ ਹੈ। ਖੈਰ ਇਹ ਅੰਦਾਜ਼ੇ ਕਿਵੇਂ ਲੱਗਦੇ ਆ, ਇਹਨਾਂ ਦਾ ਕਹਿਣਾ ਹੈ ਕਿ ਇਹ ਤਾਂ ਕੁਦਰਤੀ ਆਮਦ ਹੁੰਦੀ ਹੈ ਤੇ ਇਸੇ ਤਰੀਕੇ ਨਾਲ ਇਹ ਅੰਦਾਜ਼ੇ ਲੱਗਦੇ ਆ। ਤੇ ਉਹੀ ਗੱਲਾਂ ਬਾਤਾਂ ਗਿੱਦੜਬਾਹਾ ਇਲੈਕਸ਼ਨ ਦੀ ਜਿੱਤ ਤੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ।